ਹਾਂਜੀ, ਸਾਰਿਆਂ ਦਾ welcome back ਅੱਜ ਇੱਕ ਨਵੀਂ ਵੀਡੀਓ ਦੇ ਵਿੱਚ।
ਅਸੀਂ ਅੱਜ ਈਸਟਰ ਵਾਲੇ ਆ ਭਾਲੂ ਜੇ ਵੀ ਲਿਆਤੇ।
ਬਨੀਜ਼।
ਉਹ ਬਨੀ ਕਹਿੰਦੇ ਨੇ, ਭਾਲੂ ਲਿਆਤੇ ਨੇ। ਆ ਅਸੀਂ ਭੇਜਤਾ ਵੀ ਤੂੰ ਬਸ ਅੱਜ ਤੋਂ ਪਿੰਡਾਂ ਦੇ ਵਿੱਚ ਦੁੱਧ ਸਪਲਾਈ ਕਰ ਦੇਣਾ। ਇਹਨੂੰ ਇੰਨਾ ਪਿਆਰਾ ਸਕੂਟਰ ਤੇ ਇਹਨੂੰ ਆ ਤਿੰਨ ਡਰਮ ਲੈ ਕੇ ਦੇ ਦਿੱਤੇ ਨੇ। ਚਲੋ ਬਈ, ਹਾਸੀਆਂ ਖੇਡੀਆਂ ਦੂਰ ਰੱਖ ਦਿਆਂਗੇ, ਠੀਕ ਆ? ਇਹਦਾ ਆਪਾਂ ਕਰਾਂਗੇ ਵਲੌਗ ਦੇ ਵਿੱਚ, ਦੂਰ ਕਾਹਨੂੰ ਕਰਨੀਆਂ ਨੇਗੀਆਂ।
ਯੈਸ,
ਅੱਜ ਦੀ ਵੀਡੀਓ ਆਪਾਂ ਟੋਟਲੀ ਡਿਫਰੈਂਟ ਬਣਾ ਰਹੇ ਹਾਂਗੇ। ਕੋਈ ਸੋਫੇ ਤੇ ਬੈਠ ਕੇ ਆਪਾਂ ਅੱਜ ਕੋਈ ਵੀਡੀਓ ਨਹੀਂ ਬਣਾਉਣੀਗੀ। ਅੱਜ ਆਪਾਂ ਕਰਾਂਗੇ ਬਿਲਕੁਲ ਹਾਸੀਆਂ ਖੇਡੀਆਂ ਐਂਡ ਕੁਕਿੰਗ।
ਅੱਜ ਅਸੀਂ ਸਪੈਸ਼ਲ ਬਣਾ ਰਹੇ ਹਾਂ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਬਿਰਿਆਨੀ,
ਬਾਰ ਜ਼ਿੰਦਗੀ ਦੇ ਵਿੱਚ ਕੀ ਚੀਜ਼ ਹੋ ਸਕਦੀ ਹੈ? ਬਿਰਿਆਨੀ। ਪਹਿਲੀ ਐਕਸਪੋਜ਼ ਕਰਤੀ ਮੇਰੀ ਬਿਰਿਆਨੀ।
Hyderabadi ਬਿਰਿਆਨੀ। ਸੋ ਅਸੀਂ ਸੋਚਿਆ ਅਸੀਂ ਆਪ ਹੀ ਬਣਾਵਾਂਗੇ ਅੱਜ ਤੇ ਤੁਹਾਨੂੰ ਵੀ ਸਿਖਾਵਾਂਗੇ, ਫਿਰ ਤੁਹਾਨੂੰ ਵੀ ਦੱਸਾਂਗੇ ਕਿੰਨੀ ਸਵਾਦ ਹੋਈ, ਤੁਸੀਂ ਵੀ ਘਰੇ ਬਣਾ ਸਕਦੇ।
ਸਿਖਾਉਣ ਦਾ ਤਾਂ ਇਹਨੂੰ ਬਸ ਪੁੱਛੋ ਹੀ ਨਾ। ਇਹ ਇੱਕ ਵਾਰ ਚੀਜ਼ ਵਧੀਆ ਬਣਾਉਂਦੀ ਹੈ, ਦੂਸਰੀ ਵਾਰੀ ਇਹਨੂੰ ਭੁੱਲ ਜਾਂਦੀ ਵੀ ਮੈਂ ਕੀ ਕੀਤਾ ਸੀਗਾ। ਸੋ ਸਿੱਖਿਓ ਤਾਂ ਨਹੀਂ, ਬਸ ਵੀਡੀਓ ਨੂੰ ਦੇਖ ਲਿਓ, ਪਿਆਰ ਦਿਓ, ਲਾਈਕ ਸ਼ੇਅਰ ਕਮੈਂਟ ਕਰਿਓ। ਓਕੇ ਜੀ, ਚਲੋ ਬਈ।
ਤੇ ਜਿਹੜੇ ਲੋਕ ਵੈਜੀਟੇਰੀਅਨ ਆ, ਉਹ ਤੁਸੀਂ ਆਗੇ ਵੈਜ ਕੱਟ ਪਾ ਲਓ। ਅਸੀਂ ਪਾ ਰਹੇ ਹਾਂ ਚਿਕਨ।
ਹਾਂ, ਚਿਕਨ, ਕਿਉਂਕਿ ਵੈਜੀਟੇਰੀਅਨ ਬਿਰਿਆਨੀ ਟੇਸਟਲੈਸ ਹੁੰਦੀ ਹੈ, ਮੈਨੂੰ ਵਧੀਆ ਨਹੀਂ ਲੱਗਦੀ।
ਸਾਨੂੰ ਨਹੀਂ ਵਧੀਆ ਲੱਗਦੀ ਹੈਗੀ।
ਹਾਂ, ਇੰਨਾ ਉਹਦੇ ਵਿੱਚ ਨਾ ਕੋਈ ਟੇਸਟ ਨਹੀਂ ਆਉਂਦਾ, ਉਹ ਬਿਰਿਆਨੀ ਵਾਲਾ ਨਾ ਜਾਇਕਾ ਹੀ ਨਹੀਂ ਆਉਂਦਾ। ਜਾਇਕਾ ਹੁੰਦਾ, ਜਾਇਕਾ, ਜਾਇਕਾ, ਜਾਇਕਾ ਹੀ ਨਹੀਂ ਆਉਂਦਾ ਗਾ।
ਚੱਲ,
ਸੋ
ਸੋ ਪਹਿਲਾਂ ਆਪਾਂ ਚਿਕਨ ਮੈਰੀਨੇਟ ਕਰਾਂਗੇ।
ਹੁਣ ਆਪਾਂ ਇਹਨਾਂ ਨੂੰ ਸਾਈਡ ਤੇ ਕਰ ਦਈਏ। ਤੂੰ ਡਿਊਟੀ ਸਮਝ ਲਈ ਨਾ ਆਪਦੀ, ਕੱਲ ਤੋਂ ਜਾਣਾਗਾ। ਇਹ ਤੇਰੇ ਨਾਲ ਚੇਲੇ ਨੇਗੇ, ਇਹ ਤੇਰੀ ਹੈਲਪ ਕਰਨਗੇ। ਇੱਕ ਮੱਝਾਂ ਨੂੰ ਪੱਠੇ ਪਾਇਆ ਕਰੂ, ਸੰਨੀ ਲਾਇਆ ਕਰੂ, ਪਾਣੀ ਪਾਇਆ ਕਰੂ, ਠੀਕ ਹੈ ਨਾ? ਤੇਰਾ ਕੰਮ ਸਿਰਫ ਦੁੱਧ ਵੰਡ ਕੇ ਆਉਣਾਗਾ ਪਿੰਡ ਦੇ ਵਿੱਚ।
ਸੋ ਕੁਛ ਤਾਂ ਆਪਾਂ ਏਦਾਂ ਹੀ ਰੱਖਾਂਗੇ ਚਿਕਨ, ਕੁਛ ਆਪਾਂ ਇਹਨਾਂ ਨੂੰ ਵੱਢ ਦਾਂਗੇ ਏਦਾਂ।
ਇਹਦਾ ਵਿਚਾਰਾ ਵੱਢਿਆ ਟੁੱਕਿਆ ਨਹੀਂ।
ਸੋ ਇਹਦਾ ਕੱਟ ਲਗਾ ਦਾਂਗੇ ਆਪਾਂ, ਤਾਂ ਕਿਹੜਾ ਮਸਾਲਾ ਗਾ
ਵੀ ਉਹ ਵਧੀਆ ਇਹਦੇ ਵਿੱਚ ਚਲਾ ਜਾਵੇ।
ਵਿੱਚ ਚਲਾ ਜਾਵੇ। ਆਪ ਸਾਰਾ ਚਿਕਨ ਯੂਜ਼ ਕਰਾਂਗੇ। ਮੈਂ ਤੈਨੂੰ ਆਈ ਪੁੱਛਦੀ, ਫਿਰ ਤੂੰ ਕਹੇਂਗੀ ਪਾ ਲਾ, ਦੋ ਦੋ ਤਾਂ ਆ ਜਾਣਗੇ।
ਉਹੀ ਤਾਂ ਦੋ ਦੋ ਹੁਣ ਫਿਰ ਆ ਤੇ ਜਾਣ, ਇਹੋ ਜਿਹੇ ਆਉਣਗੇ ਤਾਂ ਹਜੇ ਵਿਚਾਰੇ ਖੰਡੇਈ ਨਹੀਂ ਹੈਗੀ।
ਚਲੋ ਕੋਈ ਨਾ, ਇਹ ਆਪਣਾ ਕੰਟਰੀ ਹੈ।
ਮਿਕਸ ਅੱਛਾ, ਪੂਰੀਆਂ ਬੋਨਸ ਹੀ ਨੇ, ਅਸੀਂ ਬੋਨਸ ਹੀ ਲੈ ਆਏ ਸਾਰੀਆਂ। ਬਈ ਅਸੀਂ ਫਸਟ ਟਾਈਮ ਬਣਾ ਰਹੇ ਹਾਂਗੇ, ਕੁਝ ਗਲਤੀ ਵੀ ਹੋ ਸਕਦੀ ਹੈ, ਠੀਕ ਆ? ਦੇਖ ਕੇ ਸਿੱਖਿਓ ਤਾਂ ਨਹੀਂ, ਜੇ ਐਕਸਪਰਟ ਹੋਏ ਤਾਂ ਸਿੱਖ ਲਿਓ, ਵਧੀਆ ਬਣੀ ਹੋਈ ਤਾਂ ਤੁਸੀਂ ਟਰਾਈ ਕਰ ਸਕਦੇ ਹੋ। ਅਸੀਂ ਵੀ ਵੈਸੇ ਵੀਡੀਓ ਹੀ ਦੇਖੀ ਆ ਪਹਿਲਾਂ ਵੀ ਕਿੱਦਾਂ Hyderabadi ਵੀ ਬਿਰਿਆਨੀ ਬਣਦੀ ਆ।
ਬਸ ਇਹ ਮੈਂ ਕਹਤਾ ਮੈਂ ਸਵਾਦ ਹੀ ਬਣਾਉਂਗੀ।
ਚਲੋ ਫਿਰ ਦੇਖਦੇ ਹਾਂ, ਦਮ ਬਿਰਿਆਨੀ ਬਣਾਏਂਗੇ, ਦਮ ਬਿਰਿਆਨੀ। ਨਾਲ ਆਪਾਂ ਬਣਾਵਾਂਗੇ ਮਿੰਟ ਚਟਨੀ, ਰਾਇਤਾ।
ਹਾਂ, ਮੈਂ ਮਿੰਟ ਤਾਂ ਆਪਣੇ ਘਰੇ ਲੱਗਿਆ ਹੋਇਆ।
ਹਾਂ, ਤੇ ਨਾਲ ਆਪਾਂ ਖਾਵਾਂਗੇ ਜੀ ਸਲਾਦ। ਇਹਦੇ ਨਾਲ ਗਾਜਰਾਂ ਤੇ ਅਨੀਅਨ, ਇਹਦੇ ਨਾਲ ਗਾਜਰਾਂ ਤੇ ਅਨੀਅਨ ਬਹੁਤ ਵਧੀਆ ਟੇਸਟ ਹੁੰਦੇ ਆ ਨਾ।
ਉਹ ਇਹ ਬਣਾਉਗੀ, ਇਹ ਬਣਾਏਗੀ ਉਹ।
ਹੱਥਾਂ ਨਾਲ ਬਿਰਿਆਨੀ ਖਾਵਾਂਗੇ ਅੱਜ।
ਇਹਦਾ ਫਿਰ
ਬਿਰਿਆਨੀ ਦਾ ਚਮਚੇ ਨਾਲ ਜਮਾ ਸਵਾਦ ਨਹੀਂ ਆਉਂਦਾ, ਜਿਹੜਾ ਹੱਥਾਂ ਨਾਲ ਐ ਥੋੜਾ ਜਿਹਾ ਚਿਕਨ ਤੋੜ ਕੇ ਵਿੱਚ ਥੋੜਾ ਜਿਹਾ ਅਨੀਅਨ, ਗਾਜਰ ਐ ਕਰਕੇ।
ਸੋ ਚਿਕਨ ਆਪਾਂ ਕੱਟ ਲਿਆ ਹੈਗਾ, ਜਿਹੜੀਆਂ ਉਹਦੀਆਂ ਵੱਡੀਆਂ ਵੱਡੀਆਂ ਹੱਡੀਆਂ ਸੀ ਉਹ ਕੱਢ ਕੇ ਆਪਾਂ ਬਾਹਰ ਸੁੱਟਤੀਆਂ ਹੈਗੀਆਂ, ਕਿਉਂਕਿ ਇੰਨਾ ਆਪਾਂ ਨੂੰ ਨਹੀਂ ਚਾਹੀਦਾ ਸੀ। ਸਿਰਫ ਆਪਾਂ ਨੂੰ ਬਸ ਨਾਈਸ ਕਲੀਨ ਪੀਸ ਰੱਖ ਲਏ ਹੈਗੇ। ਜਿੰਨੀ ਵੀ ਐਕਸਟਰਾ ਫੈਟ ਸੀ ਉਹ ਵੀ ਮੈਂ ਕੱਢਤੀ ਹੈਗੀ ਏਦਾਂ ਚਾਕੂ ਮਾਰ ਮਾਰ ਕੇ। ਠੀਕ ਆ, ਹੁਣ ਆਪਾਂ ਇਹਨੂੰ ਕਰਾਂਗੇ ਮੈਰੀਨੇਟ। ਇਹਦੇ ਵਿੱਚ ਆਪਾਂ ਥੋੜੀ ਜਿਹੀ ਦਹੀਂ ਪਾਵਾਂਗੇ। ਆਹ ਵਾਲੀ ਸਿੰਪਲ ਦਹੀਂ ਆ, ਠੀਕ ਆ, ਕੋਈ ਸਪੈਸ਼ਲ ਦਹੀਂ ਨਹੀਂ ਹੈਗੀ ਗੀ। ਤੇ ਇਹ ਬਸ 2-3 ਚਮਚੇ ਪਾ ਲੈਂਦੇ ਆ ਆਪਾਂ, ਲਾਈਕ this. ਤੇ ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ, ਜਿੱਦਾਂ ਸਾਰੇ ਨਾਰਮਲ ਮਸਾਲੇ ਹੁੰਦੇ ਆ, ਸਾਲਟ, ਪੈਪਰ, ਪੈਪਰ ਨਹੀਂ, ਮਤਲਬ ਇੰਡੀਅਨ ਮਸਾਲੇ।
ਸਾਲਟ ਪੈਪਰ ਵੀ ਤਾਂ ਪਾਈ ਸਕਦੇ ਆ ਕਿ ਨਹੀਂ?
ਲੂਣ, ਕਿਉਂਕਿ ਇਹੀ ਆਪਣਾ ਬੇਸ ਹੈਗਾ ਮਸਾਲੇ ਦਾ। ਸੋ ਇਸ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਰੀਨੇਟ ਕਰਾਂਗੇ ਤੇ ਇਹਦੇ ਵਿੱਚ ਥੋੜਾ ਜਿਹਾ ਬਿਰਿਆਨੀ ਮਸਾਲਾ ਵੀ ਪਾਵਾਂਗੇ ਅਸੀਂ, ਉਹ ਲੈ ਕੇ ਆਉਣਾ, ਸਾਡੇ ਕੋਲੇ ਹਾਲੇ ਹੈ ਨਹੀਂਗਾ। ਤੇ ਬਸ ਇਹੀ ਜਿੰਨੇ ਵੀ ਮਸਾਲੇ ਤੁਹਾਡੇ ਕੋਲੇ ਘਰੇ ਹੁੰਦੇ ਆ, ਸਾਰੇ ਸੁੱਟ ਦਿਓ ਏਦਾਂ ਥੋੜੇ ਥੋੜੇ ਕਰਕੇ। ਹੋਰ ਇਹਦਾ ਕੋਈ ਸੀਕ੍ਰੇਟ ਨਹੀਂ ਹੈਗਾ, ਇਹੀ ਸੀਕ੍ਰੇਟ ਹੈ।
ਵੀ ਨਾਰਮਲ ਮਸਾਲੇ ਆਪਾਂ ਐਡ ਕਰਨੇ ਆ ਮੈਰੀਨੇਸ਼ਨ ਦੇ।
ਤੇ ਹਲਦੀ ਵੀ ਪਾਵਾਂਗੇ, ਹਲਦੀ ਤਾਂ ਆਪਣੀ ਇੰਡੀਅਨ ਕੁਕਿੰਗ ਦੀ
ਜਾਨ, ਆਨ, ਬਾਨ, ਸ਼ਾਨ।
ਹਾਂ, ਜਾਨ ਅਰਮਾਨ ਸ਼ਾਨ ਹੈ।
ਤੇ ਹੁਣ ਸਾਡੇ ਕੋਲ ਥੋੜੀ ਇੱਕ ਦੋ ਚੀਜ਼ਾਂ ਹੀ ਘੱਟ ਨੇਗੀਆਂ, ਉਹ ਅਸੀਂ ਹੁਣ ਬਸ ਚਿਕਨ ਨੂੰ ਮੈਰੀਨੇਟ ਹੁੰਦੇ ਹੁੰਦੇ ਇੰਡੀਅਨ ਸਟੋਰ ਤੋਂ ਜਾ ਕੇ ਲੈ ਆਵਾਂਗੇ ਜਿਵੇਂ।
ਤੇ ਜਿੰਜਰ ਗਾਰਲਿਕ ਪੇਸਟ ਵੀ ਪਾਵਾਂਗੇ ਅਸੀਂ, ਆਹ ਵਾਲਾ ਯੂਜ਼ ਕਰਦੇ ਹਾਂ, ਮੈਂ ਪਹਿਲਾਂ ਵੀ ਦੱਸਿਆ ਸੀਗਾ। ਸੋ ਇਹ ਵੀ ਆਪਾਂ ਇੱਕ ਇੱਕ ਚਮਚਾ ਪਾ ਕੇ
ਉਹ ਭੰਨ ਨਾ ਦੇਈਂ।
ਇਹਨੂੰ ਇਦਾਂ ਮੈਰੀਨੇਟ ਕਰ ਦਾਂਗੇ
ਬਸ। ਵੀ ਬਸ ਇਹਨੂੰ ਚੰਗੀ ਤਰ੍ਹਾਂ ਲੁਕੋ ਦੇਣਾ ਚਿਕਨ ਨੂੰ ਮਸਾਲਿਆਂ ਦੇ ਵਿੱਚ।
ਹਾਂ, ਇਹਨੂੰ ਚੰਗੀ ਤਰ੍ਹਾਂ ਇਦਾਂ ਮਿਕਸ ਕਰਕੇ 10-15 ਮਿੰਟ ਲਈ ਰੱਖ ਦਾਂਗੇ, ਕਿਉਂਕਿ ਓਨਾ ਜ਼ਿਆਦਾ ਵਧੀਆ ਫਲੇਵਰ ਆਊਗਾ।
ਚੰਗੀ ਤਰ੍ਹਾਂ ਰਚ ਜੇ। ਚਲੋ ਵੀ ਬਸ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਰੀਨੇਟ ਕਰ ਲੈਣਾਗਾ ਤੇ ਹੁਣ ਆਪਾਂ ਜਾ ਰਹੇ ਹਾਂਗੇ ਇੰਡੀਅਨ ਸਟੋਰ ਤੇ, ਜਿਹੜੇ ਵੀ ਆਪਣੇ ਖੜੇ ਮਸਾਲੇ ਨੇਗੇ ਤੇ ਫਰਾਈਡ ਅਨੀਅਨਸ ਲੈ ਕੇ ਆਉਣ ਵਾਲੇ ਨੇਗੇ, ਬਸ ਉਹ ਆਪਾਂ ਇੱਕ ਦੋ ਚੀਜ਼ਾਂ ਹੀ ਚੱਕ ਲਈਏ।
ਓਨੇ ਟਾਈਮ 'ਚ ਮੈਰੀਨੇਟ ਹੋ ਜਾਊਗਾ।
ਹਾਂਜੀ।
ਤੇ ਬਾਕੀ ਤੁਹਾਨੂੰ ਅਸੀਂ ਦਿਖਾਉਣੇ ਆ ਬਾਅਦ 'ਚ ਕੀ ਬਣਦਾ ਹੈਗਾ।
ਅਸੀਂ ਇੰਡੀਅਨ ਸਟੋਰ ਤੋਂ ਲੈ ਆਏ ਭਾਈ ਫਰਾਈਡ ਅਨੀਅਨ, ਬਾਸਮਤੀ ਰਾਈਸ। ਓਏ, ਬਦਤਮੀਜ਼ੀ ਨਹੀਂ ਕਰਨੀ, ਇਹ ਵੈਜ ਵਲੌਗ ਬਣ ਰਿਹਾ ਹੈਗਾ ਚਿਕਨ ਬਿਰਿਆਨੀ ਦੇ ਨਾਲ। ਸੋ ਚਿਕਨ ਬਿਰਿਆਨੀ ਦਾ ਮਸਾਲਾ ਲਿਆਏ। ਅਸੀਂ ਪਹਿਲੀ ਦੁਕਾਨ ਤੇ ਗਏ, ਉਹ ਤਾਂ ਵਿਚਾਰੀ ਬੰਦ ਹੀ ਸੀਗੀ। ਫਿਰ ਅਸੀਂ ਦੂਰ ਦੁਰੇਡੇ ਗਏ, ਫਿਰ ਉਹ ਵਾਲੀ ਦੁਕਾਨ ਖੁੱਲੀ ਸੀਗੀ। ਬਹੁਤ ਰਸ਼ ਸੀ ਬਈ ਉਹ ਉਹਨਾਂ ਦੀ ਦੁਕਾਨ ਤੇ ਵੀ। ਕੀ ਹੋ ਗਿਆ?
ਮੈਂ ਸੁਣਨਾ ਕੀ ਹੈ।
ਇਹ ਬੋਲੀ ਹੋਈ ਫਿਰਦੀ ਹੈਗੀ।
ਸੋ ਆਪਾਂ ਹੁਣ ਪਹਿਲਾਂ ਕੀ ਕਹਿੰਦੇ ਨੇ, ਚਿਕਨ ਬਣਾਵਾਂਗੇ ਤੇ ਉਸ ਵਾਸਤੇ ਆਪਾਂ ਨੂੰ ਲੰਬੇ ਸਲਾਈਸਡ ਪਿਆਜ਼ ਚਾਹੀਦੇ।
ਹਾਂ, ਦੰਦ ਦਾ ਕੱਢ ਲੈ।
ਸਲਾਈਸ ਨਹੀਂ ਹੋ ਰਹੇ ਸੀਗੇ, ਲੰਬੇ ਸਲਾਈਸ। ਮੈਨੂੰ ਨਾ ਵੱਡਾ ਚਾਕੂ ਚਲਾਉਣਾ ਨਹੀਂ ਆਉਂਦਾ ਹੈਗਾ।
ਆ ਛੋਟਾ ਬੜਾ ਤਿੱਖਾ।
I'm not a chef, but I am a chef, but you know I'm not a chef. ਦੇਖੋ।
ਸੋ ਬਸ ਕੁੱਲ ਮਿਲਾ ਕੇ ਆਪਾਂ ਨੂੰ ਲੰਬੇ ਤਰੀਕੇ ਵਾਲੇ ਪਿਆਜ਼ ਚਾਹੀਦੇ ਨੇਗੇ ਚਿਕਨ ਨੂੰ ਤੜਕਾ ਲਾਉਣ ਦੇ ਲਈ। ਮੈਂ ਖਾ ਰਹੀ ਹਾਂ ਹਨ ਕਰੈਕ ਨਟਸ, ਜੋ ਵੀ ਹੁੰਦੇ ਨੇਗੇ।
ਹਾਏ, this is very dangerous job.
ਇਹ ਲੰਬਿਆਂ ਤੋਂ ਛੋਟੇ ਕਦੋਂ ਹੋ ਗਏ?
ਬਸ ਜੋ ਵੀ ਹੋ ਜਾਂਦੇ, ਬਸ ਹੋ ਜਾਂਦੇ।
ਹੈਂ? ਲੰਬਿਆਂ ਤੋਂ ਛੋਟੇ ਹੋ ਗਏ। ਲੈ ਬਾ ਨਹੀਂ ਤੇਰੇ ਵੱਡੀ ਸ਼ੈਫ ਨੇ। ਇਹ ਕੁੱਲ ਮਿਲਾ ਕੇ ਬਸ ਕੰਮ ਖਰਾਬ ਹੀ ਕਰ ਰਹੀ ਹੈਗੀ। ਗੰਢੇ ਲੰਬੇ ਕੱਟਣੇ ਸੀ, ਪਤਾ ਹੀ ਨਹੀਂ ਕੀ ਕੀ ਚੁਪੀ ਚੂ ਕਰਤੇ। ਲਾ देख लो। सो आप देख सकते हैं, हमने ये चिकन के लिए छोटा बर्तन रख दिया है, धीमी आंच पे रख दिया है। धीमी नहीं, सरों का तेल हाँ डाल देंगे।
ਸਰੋਂ ਤੇਲ ਚ ਬਣਾਈਏ।
सो सबसे पहले हम सरों के तेल को फेंक देंगे थोड़ा सा कढ़ाई में, उसको ਤੜਕਾ ਲਗਾਣਾ ਕਿ ਨਹੀਂ, ਹੋਰ ਕੀ ਕਰਨਾਗਾ।
ਇੱਕ ਲੈ ਲੈਣੀ ਕੜਛੀ। ਆਈ
ਸੋ ਆਪਣਾ ਤੇਲ ਆ ਜਿਹੜਾ ਸਰੋਂ ਦਾ, ਉਹ ਗਰਮ ਹੋ ਚੁੱਕਿਆ ਹੈਗਾ। ਹੁਣ ਇਹਦੇ ਵਿੱਚ ਥੋੜਾ ਜਿਹਾ ਪਾਵਾਂਗੇ ਆਪਾਂ ਜੀਰਾ।
ਇਹ ਚ ਆਪਾਂ
ਜੀਰਾ is very must, ਜੀਰੇ ਕੇ ਬਿਨਾ ਜ਼ਿੰਦਗੀ ਬਕਵਾਸ ਹੈ।
and then
ਸੋ ਪਿਆਜ਼ ਡਾਲ ਦੇਂਗੇ। ਖੜੇ ਮਸਾਲੇ ਤਾਂ ਪਾਏ ਨਹੀਂ।
ਅਰੇ ਯਾਰ, ਉਹ ਤਾਂ ਚੌਲਾਂ 'ਚ ਪੈਂਦੇ ਹੁੰਦੇ ਆ।
ਅੱਛਾ, ਸੋ ਸੱਤ ਆਪਾਂ ਗ੍ਰੀਨ ਚਿੱਲੀਜ਼ ਲੈ ਲਈਆਂ ਤੇ ਇੱਕ ਆਪਣੇ ਟਮਾਟਰ ਲੈ ਲਿਆ। ਸੋ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ।
ਲੈ ਲਾ।
ਗਾਜਰ ਵੀ ਪਾਉਣੀ ਆ?
ਤੂੰ ਕਿ ਸੈਲਡ ਚ ਪਾਉਣੀ ਆ?
ਉਹ ਤਾਂ ਬਾਅਦ ਚੋਂ ਸੈਲਡ 'ਚ ਪਾਉਂਗੀ।
ਮਸਾਲਾ ਦੇਖੀ ਮਾੜਾ ਆ, ਪੈਕਟ ਐਡਾ ਲੈ ਲੈ।
ਉਹ ਪ੍ਰੈਂਕ ਹੀ ਹੋ ਗਿਆ ਤਾਂ। ਦੇਖ, ਇਹਨੂੰ ਕਹਿੰਦੇ ਹੁੰਦੇ ਨੇ ਸਲਾਈਸਡ। ਤੂੰ ਤਾਂ
ਇਹ ਅੱਖਾਂ 'ਚ ਵੀ ਨਹੀਂ ਪੈਂਦੇ ਵਿਚਾਰੇ, ਕੁਝ ਬੋਲਦੇ ਆ ਉਹ।
ਉਹਨੂੰ ਟਮਾਟਰ ਕਹਿੰਦੇ ਨੇ। ਇਹ ਆਪਣੇ ਉਹ ਹੈਗਾ ਗਾ vinegar.
Yes, we do have.
Vinegar ਵੀ ਪਾਵਾਂਗੇ, ਉਹਦੇ ਨਾਲ ਵੀ ਟੇਸਟ ਵਧੀਆ ਆਉਂਦਾ ਗਾ।
Yes, we do have. We have a saffron as well.
ਹਾਂ, ਆਪਾਂ ਉਹ ਸਾਰਾ ਕੁਝ ਪਾਵਾਂਗੇ। ਜਦੋਂ ਮੈਂ ਉੱਥੇ ਸਿਟੀ 'ਚ ਕੰਮ ਕਰਦੀ ਹੁੰਦੀ ਸੀ ਨਾ, ਉਹ ਬੈਂਬੂ ਬਿਰਿਆਨੀ ਦੇ ਵਿੱਚ ਸਿਰਕਾ ਪਾਉਂਦਾ ਹੁੰਦਾ ਸੀ, ਸੈਫਰਨ ਪਾਉਂਦਾ ਹੁੰਦਾ ਸੀ। ਉਹਦੇ ਨਾਲ ਹੀ ਖੁਸ਼ਬੂ ਕਰਕੇ ਸਾਰੇ ਲੋਕ ਆਰਡਰ ਕਰਦੇ ਰਹਿੰਦੇ, ਬੈਂਬੂ ਬਿਰਿਆਨੀ, ਬੈਂਬੂ ਬਿਰਿਆਨੀ।
ਸੋ ਆਪਾਂ ਪਿਆਜ਼ ਭੁੰਨਣੇ ਬਹੁਤ ਜ਼ਰੂਰੀ ਆ, ਨਹੀਂ ਤਾਂ ਇਹ ਕੱਚਾ ਫਲੇਵਰ ਆਊਗਾ। ਸੋ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਆਪਾਂ, ਫਿਰ ਆਪਾਂ ਆਹ ਵਾਲਾ ਚਿਕਨ ਜਿਹੜਾ ਇਹਦੇ ਵਿੱਚ ਪਾ ਦਾਂਗੇ, ਫਿਰ ਆਪਾਂ ਇਹਨੂੰ ਫਿਰ ਚੰਗੀ ਤਰ੍ਹਾਂ ਕੁੱਕ ਕਰਾਂਗੇ। ਬਸ ਇਹੀ ਮੇਨ ਕੰਮ ਆ। ਬਾਕੀ ਤਾਂ ਚੌਲਾਂ ਦਾ ਤਾਂ ਕੋਈ ਇੰਨਾ
ਮੈਨੂੰ ਲੱਗਦਾ ਬਿਰਿਆਨੀ ਵਿਚਾਰੀ ਸੋਚਦੀ ਹੋਊ, ਕਿੱਥੇ ਫਸ ਗਈ
ਇਹਨਾਂ ਦੇ ਵਿੱਚ।
ਇਹਨਾਂ ਦੇ ਵਿੱਚ, ਕਿੱਥੇ ਫਸ ਗਈ ਅੱਜ ਮੈਂ।
ਤੇ ਆਪਣੇ ਪਿਆਜ਼ ਬਿਲਕੁਲ ਭੁੱਜ ਗਏ ਹੈਗੇ ਆ, ਆ ਦੇਖ ਸਕਦੇ ਹੋ ਤੁਸੀਂ। ਇਸ ਤੋਂ ਬਾਅਦ ਇਹਨਾਂ ਨੇ ਮੱਚ ਜਾਣਾ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਆਹ ਵਾਲੇ ਟਮਾਟਰ ਤੇ ਹਰੀਆਂ ਮਿਰਚਾਂ ਵੀ ਪਾ ਦਾਂਗੇ, ਠੀਕ ਆ। ਉਹ ਮੇਰਾ ਲੈਂਪ ਬੁੱਝ ਗਿਆ ਹੈਗਾ। ਤੇ ਇਹਨਾਂ ਨੂੰ ਵੀ ਆਪਾਂ ਥੋੜਾ ਜਿਹਾ ਕੁੱਕ ਕਰਾਂਗੇ ਤੇ ਬਸ ਉਸ ਤੋਂ ਬਾਅਦ ਆਪਾਂ ਚਿਕਨ ਪਾ ਦੇਣਾ। ਚਿਕਨ ਦੇ ਵਿੱਚ ਆਪਾਂ ਸਾਰਾ ਕੁਝ ਪਾਇਆ ਹੋਇਆ ਪਹਿਲਾਂ ਹੀ, ਸੋ ਮਸਾਲੇ ਮਸੂਲੇ ਆਪਾਂ ਹੋਰ ਕੁਝ ਨਹੀਂ ਪਾਉਣੇ ਹੈਗੇ। ਬਸ ਨਾਲ ਦੀ ਨਾਲ ਆਪਾਂ ਇਹਦੇ ਵਿੱਚ ਹੁਣ ਆਹ ਵਾਲਾ ਚਿਕਨ ਪਾ ਦੇਣਾ।
ਚੱਲ।
ਉਸ ਤੋਂ ਬਾਅਦ ਆਪਾਂ ਸਾਰਾ ਚਿਕਨ ਪਾ ਦੇਣਾ ਇਹਦੇ ਵਿੱਚ।
ਹਾਏ, ਕੜਛੀ ਤੱਤੀ ਹੋਈ ਫਿਰਦੀ ਆ।
ਹਾਂ, ਹੀਟ ਚੜ ਗਈ ਬਾਹਰ।
ਫੜ ਕੇ ਰੱਖੀ, ਫੜ ਕੇ ਰੱਖੀ। ਚਲੋ ਬਈ, ਮਾਸ਼ਾਅੱਲਾ, ਅੱਲਾ ਕੀ ਬਾਤ ਸੇ।
ਸੋ ਚਿਕਨ ਨੂੰ ਹੁਣ ਚੰਗੀ ਤਰ੍ਹਾਂ ਇਹਨੂੰ ਘੁਮਾ ਦੇ, ਠੀਕ ਆ?
ਮਿਕਸ ਕਰ ਦੇਣਾ ਪੂਰਾ ਇਹਨੂੰ ਆਪਾਂ ਚੰਗੀ ਤਰੀਕੇ ਦੇ ਨਾਲ। ਗੰਢੇ ਤਾਂ ਮੱਚ ਗਏ।
ਮਚਾਉਣੀ ਹੁੰਦੇ ਆ, ਫੇਰ ਵਧੀਆ ਫਲੇਵਰ ਆਉਂਦਾ ਗਾ।
ਓ ਹੋ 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 ਹੋ, ਥੋੜਾ ਪਾਣੀ ਪਾ ਦੇਣਾ।
ਥੋੜਾ ਜਿਹਾ ਪਾਣੀ ਪਾ ਦਾਂਗੇ।
ਸੋ ਮਾਸ਼ਾਅੱਲਾ ਬਹੁਤ ਚੰਗਾ ਚਿਕਨ ਬਣੂ ਅੱਜ। ਯਾਰ ਮੈਂ ਕੁਕਿੰਗ ਵਾਲਾ ਬੰਦਾ ਨਹੀਂ ਹੈਗਾ, ਮੈਂ ਸਿਰਫ ਹਸਾ ਹਸਾ ਸਕਦੀ ਹਾਂ ਮੈਂ ਤਾਂ ਬਸ।
ਹਾਏ ਹਾਏ,
ਮੈਂ ਖਾ ਲਿਆ।
ਖਾ ਲਿਆ। ਓ ਸੱਚ, ਬਿਰਿਆਨੀ ਮਸਾਲਾ ਪਾਉਣਾ ਤਾਂ ਭੁੱਲ ਗਏ ਆਪਾਂ।
ਓਹੋ,
So we gonna put now biryani masala.
ਹੁਣ ਤਾਂ ਮੈਂ ਮਿਕਸ ਕਰਤਾ ਸੀ, ਪਤਾ ਨਹੀਂ ਕਿੱਥੇ ਪਾਉਣਾ।
ਇੱਥੇ ਹੀ ਪਾਉਣਾ ਹੁੰਦਾ ਵੈਸੇ। ਚਲੋ ਇੱਥੇ ਹੀ ਪਾਉਣਾ, ਨਹੀਂ ਤਾਂ ਫਿਰ ਕੱਚਾ ਕੱਚਾ ਕਿਵੇਂ ਖਾਵਾਂਗੇ?
ਇੱਥੇ ਹੀ, ਹਾਂ ਇੱਥੇ ਹੀ ਪਾ ਲਓ, ਸਹੀ ਆ ਵਿੱਚ ਮਿਕਸ।
ਇੱਥੇ ਹੀ ਪਾ ਦਿੰਦੇ ਆ।
ਹਾਂ ਯਾਰ, ਫਿਰ ਉਹ ਬਿਰਿਆਨੀ ਸੌਸ ਇਹਦੇ ਵਿੱਚ ਹੀ ਘੁਲਦੀ ਹੁੰਦੀ, ਇੱਥੇ ਹੀ ਪਊਗਾ, ਇੱਥੇ ਹੀ ਪਊਗਾ, ਮੈਨੂੰ ਯਾਦ ਆ।
ਹੁਣ ਕਿੰਨਾ ਕੁ ਪਾਵਾਂ?
ਬਸ ਕਰ ਜਾ, ਬਸ ਕਰ ਜਾ, ਬਸ ਕਰ ਜਾ, ਕੱਲ ਨੂੰ ਕੰਮ ਤੇ ਵੀ ਜਾਣਾ।
ਬਹੁਤ ਆ ਨਾ। ਮੈਂ ਤਾਂ ਵੈਸੇ ਵੀ ਘੱਟ ਹੀ ਮਿਰਚਾਂ ਖਾਂਦੀ ਆ।
ਅੱਜ ਕੱਲ੍ਹ ਇਹ ਗੋਰੀ ਬਣ ਗਈ। ਚਲੋ ਵੀ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਮਿਕਸ ਕਰਕੇ ਮਿਲਦੇ ਆਂਗੇ।
ਬਸ ਇਹਨੂੰ ਹੁਣ ਆਪਾਂ ਕਵਰ ਕਰਕੇ ਪਕਾਵਾਂਗੇ।
ਇਹਨੂੰ ਕੱਪੜਾ ਵੀ ਤਾਂ ਕਰ। ਅੱਛਾ ਉਧਰ ਚੌਲਾਂ ਤੇ,
ਹਾਏ ਰੱਬਾ,
ਅੱਛਾ ਉਧਰ ਚੌਲਾਂ ਤੇ ਦਮ ਲੱਗੂਗਾ। Sorry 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 guys, sorry ਹੋ ਗਿਆ, गलती से मिस्टेक हो गया, गलती से मिस्टेक हो गया।
ਉਹ ਤਾਂ ਪਹਿਲਾ ਸਟੈਪ ਆ।
आइए जरा कैमरामैन, हम दिखाते हैं चिकन हमारा पूरा अच्छे से रेडी हो चुका है, हो रहा है।
ਬਾਬਾ, ਪੰਜਾਬੀ ਬੋਲ।
ਪੰਜਾਬੀ ਚਿਕਨ ਜਿਹੜਾ ਉਹ ਆਪਣਾ ਕੀ ਹੈ ਪੂਰਾ ਬਸ ਗਲਣਾ ਸਟਾਰਟ ਹੋ ਗਿਆ। ਆ ਦੇਖੋ ਵਧੀਆ ਸੌਫਟ ਹੋਣਾ ਸਟਾਰਟ ਹੋ ਗਿਆ। ਇਹਨੂੰ ਆਪਾਂ ਥੋੜਾ ਜਿਹਾ ਹੋਰ ਸੇਕ ਲਵਾਵਾਂਗੇ। ਉਧਰ ਜਿਹੜੇ ਆਪਣੇ ਰਾਈਸ ਨੇਗੇ ਉਹ ਵੀ ਆਪਾਂ ਬਸ ਕਿੰਨੇ ਕੁ ਪਾਉਣੇ ਨੇ ਸਾਨੂੰ ਨਹੀਂ ਪਤਾ,
ਤਾਂ ਮੈਨੂੰ ਕੋਈ ਆਈਡੀਆ ਨਹੀਂ ਹੈਗਾ।
ਆਈਡੀਆ। ਅੱਧੇ ਚੌਲ ਪਾਉਂਦੇ ਹੁੰਦੇ ਆ, ਪਤਾ ਨਹੀਂ ਕਿਵੇਂ। ਵੀਡੀਓ 'ਚ ਕੀ ਕਿਹਾ ਸੀਗਾ,
ਸੋ I'm gonna do, ਮੈਂ ਤਿੰਨ ਕੱਪ ਹੀ ਕਰੂੰਗੀ ਬਸ।
ਇੰਨੇ ਘੱਟ ਚੌਲ।
ਹੈਲੋ, ਇਹ ਫੁੱਲ ਕਿੱਥੋਂ ਤੱਕ ਆ ਜਾਣਗੇ? ਬਹੁਤ ਆ ਇਹ ਤਾਂ।
ਅੱਛਾ ਠੀਕ ਹੈ। ਸੋ ਫਿਰ ਆਪਾਂ ਹੁਣ ਥੋੜੇ ਜਿਹੇ ਚੌਲ ਪਕਾਵਾਂਗੇ, ਵੀ ਜ਼ਿਆਦਾ ਵੀ ਨਹੀਂ ਪਕਾਉਣੇਗੇ, ਕਿਉਂਕਿ ਫਿਰ ਜਦੋਂ ਆਪਾਂ ਦਮ ਲਵਾਵਾਂਗੇ ਚਿਕਨ ਦੇ ਨਾਲ ਫਿਰ ਉਦੋਂ ਇਹਨਾਂ ਨੂੰ ਜ਼ਿਆਦਾ ਕੁੱਕ ਕਰਾਂਗੇ।
ਫਿਰ ਇਹ ਫੁੱਲ।
ਸੋ ਹੁਣ ਆਪਾਂ ਥੋੜਾ ਜਿਹਾ ਇਹਨਾਂ ਦਾ ਕੀ ਕੱਚਾਪਨ ਕੱਢਣ ਲਈ ਇਹਨਾਂ ਨੂੰ ਬੋਇਲ ਕਰਦੇ ਹਾਂ।
ਚਲੋ ਤੂੰ ਵਾਸ਼ ਕਰ ਦੇ ਉਹਨਾਂ ਨੂੰ ਪਲੀਜ਼।
ਚਲੋ ਆ ਜਾਓ ਵੀ ਹੁਣ ਆਪਾਂ ਇਹਨਾਂ ਨੂੰ ਵਾਸ਼ ਕਰ ਦਈਏ, ਚੰਗੀ ਤਰ੍ਹਾਂ ਵਾਸ਼ ਕਰ ਲਾਂਗੇ। ਭਾਂਡੇ ਹੀ ਭਾਂਡੇ ਹੋਏ ਫਿਰਦੇ ਨੇ ਇੱਕ ਤਾਂ,
ਬਿਰਿਆਨੀ ਬਣ ਰਹੀ ਆ ਤਾਂ ਕਰਕੇ ਭਾਂਡੇ ਭਾਂਡੇ।
ਹੋਰ ਤਾਂ ਹੀ ਭਾਂਡੇ ਨੇਗੇ।
ਯਾ।
ਬਸ ਇਹਨੂੰ ਆਪਾਂ ਵਧੀਆ ਦੋ ਤਿੰਨ ਵਾਰੀ ਵਾਸ਼ ਕਰ ਦਾਂਗੇ, ਕਿਉਂਕਿ ਮੈਂ ਨਾ ਇੰਨੀ ਕੁ ਕਣਕ ਧੋਤੀ ਹੈ ਨਾ ਬਈ ਇੰਡੀਆ, ਇੰਨੀ ਕੁ ਕਣਕ ਧੋਤੀ ਹੈ ਜਿਹੜੀ ਪਿੱਛੇ ਸੜੀ ਦੀ ਕਣਕ ਨਹੀਂ ਰਹਿ ਜਾਂਦੀ। ਫਿਰ ਅਸੀਂ ਉਹ ਕਣਕ ਧੋ ਕੇ ਪਸ਼ੂਆਂ ਨੂੰ ਆਟਾ ਬਣਾਉਂਦੇ ਹੁੰਦੇ ਸੀਗੇ, ਫਿਰ ਖਾਲ ਤੇ ਬਹਿ ਜਾਂਦੇ ਸੀ ਅਸੀਂ ਉਹ ਵਾਲੀ ਕਣਕ ਲੈ ਕੇ, ਤੇ ਫਿਰ ਬਸ ਐਂ ਕਣਕ ਧੋਈ ਜਾਂਦੇ ਰਹਿੰਦੇ ਜਿੰਨਾ ਟਾਈਮ ਉਹ ਸਾਫ਼ ਨਹੀਂ ਸੀ ਹੁੰਦੀ ਹੁੰਦੀ। ਸੋ ਐਕਸਪਰਟ ਹੋ ਗਈ ਮੈਂ। ਆਪਾਂ ਬਸ ਮੁਤਾਬਕ ਦੇ ਦਾ ਪਾਣੀ ਪਾ ਲਿਆ, ਮੈਨੂੰ ਇੰਨਾ ਤਾਂ ਪਤਾ ਨਹੀਂ ਵੀ ਕਿੰਨਾ ਕੁ ਪਾਉਣਾ ਸੀਗਾ। ਚਲੋ ਬਸ ਹੁਣ ਆਪਾਂ ਇਹਨੂੰ ਧਰ ਦਈਏ ਉੱਪਰ ਬਈ।
ਹਜੇ ਨਹੀਂ ਪਾਉਣਾ ਇਹ ਚ।
ਮੈਨੂੰ ਵੈਸੇ ਨਾ,
ਹਾਂ,
ਮੈਨੂੰ ਇਲਾਇਚੀਆਂ ਪਸੰਦ ਨਹੀਂ ਆਈਆਂ।
ਲੈਚੀਆਂ ਨਾ ਪਾਈ ਫਿਰ, ਲੈਚੀਆਂ ਨਾ ਪਾਈ।
ਕਿਉਂਕਿ ਏਦਾਂ ਲੱਗਦਾ ਹੁੰਦਾ ਬਿਰਿਆਨੀ ਖਾਂਦੇ ਖਾਂਦੇ ਚਾਹ ਪੀਣ ਲੱਗ ਗਏ।
ਹਾਂ, ਲੈਚੀਆਂ ਨਾ ਪਾ, ਪਰ ਪੱਤੇ ਹੁਣੇ ਪੈਣਗੇ।
ਹਰ ਕਿਹਦਾ ਪੈਣੇ, ਇਹ ਉਬਲਣ ਚ ਫਲੇਵਰ ਦੇਣਾ ਆਪਾਂ, ਰਾਈਸ ਚ ਫਲੇਵਰ ਦੇਣਾ, ਸੋ ਇਹ ਵੀ ਫਲ ਦਿੱਤੇ ਹੈ।
ਅੱਛਾ, ਫਿਰ ਲੈਚੀਆਂ ਕਿਉਂ ਪਾਤੀਆਂ ਹੁਣ?
ਕੋਈ ਨਾ, ਥੋੜਾ ਜਿਹਾ ਤੇਲ ਪਾਉਣਾ ਚ
ਅੱਛਾ,
ਤਾਂ ਕਿ ਇਹ ਚਿਪਕਣ ਨਾ।
ਠੀਕ ਹੈ ਭਾਈ, ਠੀਕ ਹੈ।
ਤੇ ਬਸ ਹੋਰ ਤਾਂ ਕੁਝ।
ਚਿਕਨ ਆਪਾਂ ਇੱਧਰ ਬੰਦ ਹੀ ਕਰਤਾ ਆਲਮੋਸਟ,
ਸੋ ਥੋੜਾ ਥੋੜਾ ਕੁੱਕ ਹੋ ਜਾਂਦਾ ਇਹਨੂੰ।
ਕਿਉਂਕਿ ਫਿਰ ਇਹਦੇ ਵਿੱਚ ਵੀ ਆਪਾਂ ਪਾਵਾਂਗੇ ਤਾਂ ਫਿਰ ਜ਼ਿਆਦਾ ਹੀ ਉਹ ਹੋ ਜਾਊਗਾ, ਨਹੀਂ ਤਾਂ ਘੁਲ ਮਿਲ ਜੂਗਾ ਵਾਲਾ,
ਹਾਂ, ਇਹ ਆਲਮੋਸਟ ਸਮੈਲ ਆ ਰਹੀ ਹੈ ਨਾ ਤਾਂ
ਹਨਾ। ਹਾਂ, ਵਾਲੀ ਖੁਸ਼ਬੂ ਆ ਰਹੀ ਹੈ ਘੈਂਟ, ਬਹੁਤ ਅੱਛੀ ਆ ਰਹੀ ਹੈ, ਬਹੁਤ ਅੱਛੀ, ਬਹੁਤ ਅੱਛੀ।
ਵੈਰੀ ਨਾਈਸ।
ਥੋੜਾ ਹੋਰ ਗ੍ਰੇਵੀ ਨਾ ਬਣਾ ਲਈਏ।
ਗ੍ਰੇਟ। ਅਰੇ ਯਾਰ, ਸੁੱਕਾ ਚਾਹੀਦਾ ਹੈ। ਕੁਛ ਨਹੀਂ ਹੁੰਦਾ।
ਨਾ ਤੈਨੂੰ ਕਿਹਨੇ ਕਿਹਾ ਸੀ ਐ ਕੱਟਣ ਨੂੰ? ਨੀ ਐ ਐ ਕੱਟਣੀਆਂ ਸੀ, ਐ ਐ ਥੋੜੀ, ਜਿਵੇਂ ਆਪਾਂ ਖੀਰੇ ਕੱਟਦੇ ਹੁੰਨੇ ਆਗੇ।
ਕਿਵੇਂ ਕੱਟਣੀ ਹੈ? गोल गोल।
ਹਾਂ,
नहीं, मुझे तो ऐसी अच्छी लगती है यार।
ਗੰਡਾ ਦੇਖੀ ਜਿਵੇਂ ਮਰਿਆ ਹੁੰਦਾ ਗਾ। ਆ ਜਾਓ ਕੋਈ ਪੁਦੀਨਾ ਤੋੜ ਕੇ ਲੈ ਕੇ ਆਈਏ ਆਪਾਂ। ਪੁਦੀਨਾ ਤਾਂ ਦੀਂਦਾ ਹੀ ਨਹੀਂ, ਕੱਖ ਹੀ ਦੀਂਦੇ ਨੇ। ਹੈ
ਪੁਦੀਨਾ ਹੈਗਾ, ਇਹ ਸਾਰਾ ਪੁਦੀਨਾ ਹੈ ਖੜਾ ਗਾ।
ਪੁਦੀਨਾ ਹੀ ਆ। ਹਾਂ, ਅਸੀਂ ਨਾ ਕੱਟ ਵੀ ਦਿੱਤਾ ਸੀ, ਕਾਲੀ ਮਸ਼ੀਨ ਫੇਰਤੀ ਸੀ ਇਹਦੇ ਉੱਤੇ ਵਿਚਾਰੇ ਤੇ।
ਇਹ ਫੇਰ ਨਹੀਂ ਹਟਦਾ।
ਬੇਸ਼ਰਮ ਹੈ ਤਾਂ।
ਉਹ ਪਿੱਛੇ ਤੱਕ ਵੀ ਹੈ ਤੇਰੇ ਪਿੱਛੇ।
ਨਹੀਂ ਵਾਧੂ ਖੜਾ, ਵਾਧੂ ਬਾਬੇ। ਮੈਂ ਬਾਈ ਭੂਕਾਂ ਵਾਲੇ ਗੰਡੇ ਵੀ ਲਾਤੇ ਹੁਣ ਤਾਂ ਇਸ ਵਾਰ ਵੀ ਵਧੀਆ ਚਟਨੀ ਚੁਟਨੀ ਕੁੱਟਾਂ।
ਪਹਿਲਾਂ ਮੈਂ ਲਾਇਆ ਉਹੀ ਨੰਬਰ।
ਇੰਨੀ ਪਿਆਰੀ ਵਲੌਗਿੰਗ ਕੋਈ ਵੀ ਨਹੀਂ ਕਰਦਾ ਜਿੰਨੀ ਪਿਆਰੀ ਵਲੌਗਿੰਗ ਅਸੀਂ ਕਰਦੇ ਆ, ਹਾਸੀਆਂ ਖੇਡੀਆਂ। ਸੋ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਬਈ ਧੋ ਲਾਂਗੇ।
Are you gonna do in a model pencil?
ਹਾਂ, ਹੈਂ, ਕਿਹੜਾ ਫੈਸਲਾ
Model model pencil. ਆ ਦੇਖੀ, ਘਾਹ ਤੋੜ ਲਈ ਵਿੱਚ
ਕੋਈ ਜੀ ਕਰ ਮੈਂ ਲੱਗੀ ਜਾਂਦਾ ਸੀ ਵੀ ਕੁਛ ਨਾ ਕੁਛ ਤਾਂ ਹੋ ਗਿਆ ਵਿੱਚ। ਇੰਨੀ ਕੁ ਬਸ ਇੰਨੀ ਕੁ ਦਹੀਂ ਦਾ ਆਪਾਂ ਰਾਇਤਾ ਬਣਾ ਲਾਂਗੇ, ਵਿੱਚ ਦੁੱਧ ਪਾ ਲਾਂਗੇ ਤੇ ਵਿੱਚ ਆਪਾਂ ਪੁਦੀਨਾ ਪਾ ਕੇ, ਵਿੱਚ ਥੋੜੀ ਬਹੁਤ ਗਾਜਰਾਂ ਪਾ ਕੇ, ਲੂਣ ਮਿਰਚ ਪਾ ਕੇ ਰੈਡੀ ਆਪਣੀ।
ਆ। ਇਹ ਪ੍ਰੋਫੈਸ਼ਨਲ ਹੈ ਨਾ ਪੁਦੀਨੇ ਦੀ ਚਟਨੀ ਬਣਾਉਣ ਚ।
ਠੀਕ ਹੈ। ਲੋਕ ਮੈਥੋਂ ਰੈਸਪੀ ਪੁੱਛ ਪੁੱਛ ਕੇ ਜਾਂਦੇ ਹੁੰਦੇ ਜਦੋਂ ਮੈਂ ਕੰਮ ਤੇ ਬਣਾਉਂਦੀ ਹੁੰਦੀ ਸੀਗੀ।
ਇਹ ਨਹੀਂ।
ਇਹ ਤੈਨੂੰ ਪਤਾ, ਇੱਕ ਵਾਰੀ ਪਤਾ ਮੈਂ ਕੀ ਕੀਤਾ?
ਹਾਂ।
ਇੱਕ ਵਾਰ ਨਾ ਮੈਂ ਗੋਲ ਗੱਪੇ ਦਾ ਪਾਣੀ ਬਣਾਇਆ ਭਾਈ ਉੱਥੇ ਹੈ, ਉੱਥੇ ਨਾ ਉਹਨਾਂ ਦੀ ਚਟਨੀ ਦੀ ਡੇਟ ਟੱਪੀ ਪਈ, ਮੈਂ ਤਾਂ ਉਹ ਪਾਤੀ ਗੋਲ ਗੱਪਿਆਂ ਦਾ ਪਾਣੀ ਲੈਮਨ ਸੋਡੇ ਵਾਂਗੂ ਬਈ ਉੱਬਲ ਉੱਬਲ ਕੇ ਜਾਇਆ ਕਰੇ ਜਦੋਂ ਗੋਲ ਗੱਪਿਆਂ 'ਚ ਪਾਇਆ ਕਰੀਏ।
ਹਾਂ।
ਫਿਰ ਉਹਨਾਂ ਨੇ ਇੱਕ ਦਿਨ ਜਾਂਚ ਕੀਤੀ ਵੀ ਇਹਦੇ ਵਿੱਚ ਕੁਝ ਗੜਬੜ, ਤੇ ਫਿਰ ਮੈਨੂੰ ਕਦੇ ਵੀ ਕਿਹਾ ਨਹੀਂ ਵੀ ਤੂੰ ਗੋਲ ਗੱਪਿਆਂ ਦਾ ਪਾਣੀ ਬਣਾ। ਫਿਰ ਉਹ ਆਪੇ ਬਣਾਉਣ ਲੱਗ ਗਈ ਉੱਥੇ ਆਂਟੀ ਜਿਹੜੀ ਉੱਥੇ ਸੀਗੀ। ਮੈਂ ਤਾਂ ਐਂ ਲੱਗਦਾ ਮੈਂ ਤਾਂ ਮੱਖਣੀ ਕੱਢੀ ਜਾਂਦੀ ਹੁੰਦੀ ਆ।
ਹਾਏ,
ਆ ਦੇਖ, ਐ ਮੰਮੀ ਐ ਕਰਦੀ ਹੁੰਦੀ, ਮਧਾਣੀ ਪੂੰਝ ਕੇ ਐ ਕਰਕੇ ਐ।
ਚਲੋ ਕੋਈ ਨਾ।
ਸੋ ਹੁਣ ਆਪਾਂ ਇਹਨੂੰ ਕਰ ਦਿਆਂਗੇ ਐਵੇਂ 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 ਮਿਕਸ ਮਿਕਸ ਮਿਕਸ।
ਰਮਨ ਨੇ ਬਈ ਰਾਇਤਾ ਬਹੁਤ ਸੋਹਣਾ ਬਣਾਇਆ। ਮੈਂ am very impressed, like literally look at this.
ਆਈ ਆ ਬਸ, ਬਸ ਖੀਰਾ ਹੈ ਨਹੀਂ ਸੀਗਾ, ਨਹੀਂ ਆਪਾਂ ਖੀਰਾ ਵੀ ਪਾਉਣਾ ਸੀਗਾ। ਮੈਂ ਤੁਹਾਨੂੰ ਦਿਖਾਉਣੀ ਆ, ਦੇਖੋ।
ਅੱਛਾ, ਮੈਂ ਕਿਹਾ ਕਿਤੇ ਉਵੇਂ ਕੱਟ ਕੇ ਖਾਣਾ ਆਪਾਂ।
ਨਹੀਂ, ਉਵੇਂ ਵੀ ਆਪਾਂ ਖਾ ਸਕਦੇ ਹਾਂ, ਉਹ ਬਿਰਿਆਨੀ ਨਾਲ ਬਹੁਤ ਵਧੀਆ ਟੇਸਟ ਲੱਗਦਾਗਾ। ਤੇ ਜੇ ਆਪਾਂ ਰਾਇਤੇ 'ਚ ਵੀ ਪਾਉਣੇ ਆ, ਬੜਾ ਵਧੀਆ ਸਵਾਦ ਲੱਗਦਾ, ਫਿਰ ਟੇਸਟ ਬਹੁਤ ਅੱਛਾ ਆਉਂਦਾਗਾ। ਸੋ ਜਿਹੜੇ ਚੌਲ ਨੇ, ਚੌਲ ਮਾਰ ਰਹੇ ਹਾਂ ਹੁਣ ਆਪਾਂ ਬਿਰਿਆਨੀ ਦੇ।
ਵਾਓ, ਵੈਰੀ ਨਾਈਸ। ਆ ਮੈਂ ਕੱਢ ਦਿੰਦੀ ਹਾਂ ਹੁਣੀ ਬਸ ਇਹਨਾਂ ਨੂੰ।
ਪੱਤੇ ਕੱਢ ਦੇ। ਹਾਂ, ਆਪਾਂ ਲੇਅਰ ਬਾਏ ਲੇਅਰ ਆਪਾਂ ਹੁਣ ਪਾਵਾਂਗੇ ਬਿਰਿਆਨੀ ਨੂੰ ਦਮ ਕਰਵਾਉਣ ਲਈ। ਦੇਖ ਬਈ ਕਿੰਨੇ ਖਿਲੇ ਚੌਲ ਨੇ, ਐਂ ਚੌਲ ਹੋਣੇ ਚਾਹੀਦੇ ਆਪਣੇ, ਖਿਲੇ ਚੌਲ ਹੋਣੇ ਚਾਹੀਦੇ ਨੇਗੇ। ਪਿਆ ਨਾ ਕੱਲਾ ਕੱਲਾ ਚੌਲ। ਬਾਸਮਤੀ ਚੌਲ ਯੂਜ਼ ਕਰਨੇ ਹੁੰਦੇ ਨੇ ਤੁਸੀਂ ਇਹਦੇ ਲਈ, ਖੀਰ ਵਾਲੇ ਚੌਲ ਨਾ ਯੂਜ਼ ਕਰ ਲਿਓ ਕਿਤੇ।
ਚਲੋ ਠੀਕ ਹੈ, ਹੁਣ ਆਪਾਂ ਆਹ ਚਿਕਨ ਆ ਜਿਹੜਾ ਇਹਨੂੰ ਇਹਦੇ ਵਿੱਚ ਪਾਵਾਂਗੇ। ਕੜਛੀ ਕਿੱਥੇ ਆ?
ਪਹਿਲਾਂ ਚੌਲ ਪਾਵਾਂਗੇ।
ਪਾ ਦੇ ਚੌਲ ਥੋੜੀ ਰੱਖੂ ਮੈਂ।
ਚਲੋ ਹੁਣ ਆਪਾਂ ਬਈ ਕਰ ਰਹੇ ਹਾਂ ਲੇਅਰਿੰਗ ਸਟਾਰਟ।
ਚੱਕੀ ਨੂੰ ਉੱਪਰ ਉਰੇ ਕਲੋਜ਼ ਕਰ ਲਾ ਪਲੀਜ਼।
ਚਲੋ ਪਤਲੀ ਪਤਲੀ ਲੇਅਰਿੰਗ ਕਰਦੇ, ਫਿਰ ਉੱਤੇ ਪਾਉਂਦੇ ਚਿਕਨ। ਨਾਲ ਆਪਾਂ ਫਰਾਈਡ ਅਨੀਅਨ ਵੀ ਖੋਲ ਲਈਏ।
ਹਾਂ, ਤੂੰ ਮਾੜੇ ਮਾੜੇ ਬਸ ਇਹ ਸਮਾਨ ਪਏ। ਉਹ ਮੈਂ ਸੱਚ ਸੈਫਰਨ ਭਿਉਣਾ ਭੁੱਲ ਗਈ।
ਹਾਂ, ਸੈਫਰਨ ਕਿੱਥੇ ਹੈਗਾ?
ਖੜ ਜਾ, ਉਹ ਤਾਂ ਐਂਡ ਤੇ ਪਾਉਣਾ, it's okay.
ਉਹ ਤਾਂ ਆਪਾਂ ਪਾਣੀ ਚ ਘੋਲ ਕੇ ਉੱਤੇ ਹੀ ਕੀਤਾ ਦੇ। ਮਾੜੇ ਜਿਹੇ ਸਾਰੇ ਕਿਤੇ ਖਿਲਾਰ ਕੇ ਪਾ ਚੌਲ,
ਹਾਂ, ਹੁਣ ਚੌਲ ਤੇ ਆਪਣੀ ਵਾਰੀ, ਬਸ ਹੁਣ ਸਾਰੀ ਪਾ ਦੂੰਗੀ ਮੈਂ।
ਖਿਲਾਰ ਕੇ ਪਾ ਪੂਰੇ ਵਧੀਆ ਖਿਲਾਰ ਕੇ। ਹਾਂ ਚਲੋ ਹੁਣ ਆਪਾਂ ਹੋਰ ਇਹਦੇ ਵਿੱਚ ਸੈਫਰਨ ਲੈ ਕੇ ਆ ਬਾਈ। ਹੁਣ ਆਪਾਂ ਪਾ ਦਈਏ ਉਰੇ ਵਾਧੂ ਸਾਰੇ ਫਰਾਈਡ ਅਨੀਅਨ। ਪੁਦੀਨਾ ਪਾ ਦੇ, ਪੁਦੀਨਾ।
ਪਾਣੀ
ਚਲੋ
ਲੈ, ਸਾਰਾ ਹੀ ਪਾ ਦੇ ਪੁਦੀਨਾ। ਆ ਮੈਂ ਸੈਫਰਨ ਭਿਉਣਾ, ਖੜ ਜਾ। ਤੈਨੂੰ ਪਤਾ ਆਹ ਇੰਨਾ ਕੁ ਸੈਫਰਨ $12 ਦਾ ਮਿਲਦਾ।
ਮੈਂ ਤੰਨੀ ਨੂੰ ਢੱਕਣੀ ਨਹੀਂ ਥਿਆ ਰਿਹਾਗਾ।
ਬਾਬੇ, ਆ ਕੀ ਹੈ?
ਇਹ ਤਾਂ ਥੋੜਾ ਗਾ, ਛੋਟਾ ਗਾ।
ਇਨਫ ਇਨਫ। ਹਾਂ, ਮੈਨੂੰ ਨਾ ਇਹ ਨਹੀਂ ਸ਼ੋਰ ਹੈਗਾ ਵੀ ਆਪਾਂ ਸਿੱਧੀ ਅੱਗ ਲਾ ਦਈਏ ਜਾਂ ਤਵੇ ਤੇ ਰੱਖ ਲਈਏ। ਤਵੇ ਤੇ ਰੱਖ ਲਈਏ ਨਾ,
ਉਹ ਤਵੇ ਤੇ ਰੱਖ ਲਓ।
ਸਿੱਧੀ ਅੱਗ ਕਿਉਂਕਿ ਮਚਾ ਦੂਗੀ।
ਹਾਂ, ਇਹਨੂੰ ਗੰਢਾਂ ਕਿਵੇਂ ਦੇਣਾ ਹੁੰਦਾ,
ਸੋ ਇਹਨੂੰ ਇੱਧਰ ਇੱਧਰ ਰੱਖ
ਕਿਉਂਕਿ ਆਪਾਂ ਨੂੰ ਬਿਲਕੁਲ ਥੋੜੀ ਆਂਚ ਚਾਹੀਦੀ ਆ ਦਮ ਤੇ ਪਕਾਉਣਾ।
ਆਂਚ ਤੇ।
ਦਮ ਦਾ ਮਤਲਬ ਉਹੀ ਹੁੰਦਾ ਵੀ ਬਿਲਕੁਲ ਸਲੋ ਸਲੋ ਸਲੋ।
ਆ ਦੇਖ, ਇਹਨੇ ਹੁਣ ਕਲਰ ਛੱਡਤਾ।
ਹਾਂ ਸਹੀ ਆ ਬਸ।
ਸੋ ਹੁਣ ਆਪਾਂ ਆਹ ਬਸ ਇੱਦਾਂ ਪਾ ਦਾਂਗੇ।
ਏਦਾਂ ਥੋੜਾ ਥੋੜਾ, ਬਸ ਇਹ ਹੋਰ ਤਾਂ ਨੀ ਕੁਛ ਹੈਗਾ?
ਨਾ, ਬਸ ਹੋਰ ਕੁਝ ਨਹੀਂ ਹੈਗਾ ਬਸ।
ਅੱਜ ਤੂੰ ਫਰਾਈਡੇ ਨਹੀਂ ਇਨਫ ਪਾਏ?
ਪਾਤੇ ਪਾਤੇ।
ਪੱਕਾ?
ਹਾਂ, ਉਹ ਤਾਂ ਬਿਰਿਆਨੀ ਦੇ ਉੱਪਰ ਵੀ ਪਾ ਕੇ ਖਾ ਸਕਦੇ ਨੇ। ਸੋ ਹੁਣ
ਮਿੰਟ ਚਟਨੀ ਜੀ ਪਾਉਣੀ ਸੀ ਜਿਹੜੀ।
ਪਾਉਣੀ ਆ? ਪਾ ਦੇ, ਚੱਲ ਸਾਰਾ ਕੁਝ ਪਾ ਦੇ ਹੁਣ ਤਾਂ ਬਸ।
ਆਹ
ਅਸੀਂ ਸਾਰਾ ਕੁਝ ਫੱਟੇ ਚੱਕ ਦੇਣੇ ਬਸ, ਜਿਹੜਾ ਤੁਹਾਡੇ ਘਰੇ ਚਟਨੀ ਫਟਨੀ ਸਾਰਾ ਕੁਝ ਪਾ ਦਿਓ ਇਹਦੇ ਵਿੱਚ। ਚਲੋ ਬਈ, ਬਿਰਿਆਨੀ ਆਪਣੀ ਦਮ ਤੇ ਬੈਠ ਚੁੱਕੀ ਹੈ।
ਗॉड, ਬਸ ਮੇਰਾ ਗॉड।
ਹੁਣ ਆਪਾਂ 15-20 ਮਿੰਟਾਂ ਬਾਅਦ ਦੇਖਾਂਗੇ ਵੀ ਕਿਵੇਂ ਨੇ ਬਿਰਿਆਨੀ ਦੇ ਆਸਾਰ ਮੇਰੇ ਵੀਰੋ। ਪੰਜਾਬ ਦੀਆਂ ਘੜੀਆਂ ਖਤਮ।
Oh, that looks good.
ਬਸ ਪਤਾ ਨਹੀਂ ਕੀ ਹੋ ਗਿਆ। ਬਣ ਗਈ, ਬਣ ਗਈ, ਬਣ ਗਈ, ਬਣ ਗਈ ਬਈ, ਬਣ ਗਈ।
ਨਹੀਂ, ਲੁੱਕ ਐਟ ਮਾੜਾ ਟੇਸਟ ਟੈਸਟ ਕਰ ਲਈ ਹਨਾ।
ਕਰਦੇ ਹਾਂ ਤੁਹਾਨੂੰ ਪੂਰੀ ਪਲੇਟ ਬਣਾ ਕੇ ਦਿਖਾਉਂਦੇ ਆ ਤੁਹਾਨੂੰ। ਇਹ ਐਵੇਂ ਕਰਕੇ ਪਲੇਟ ਸਜਾਉਂਦੇ ਆ ਅਸੀਂ ਗਾਇਸ, ਪਲੇਟ।
ਬਸ ਅੱਜ ਵੀ ਮੈਂ ਤਾਂ ਟੇਸਟ ਕਰਨੀ ਪਹਿਲਾਂ।
ਮੈਂ ਜਮਾ ਜੈਨੂਇਨ ਰਿਵਿਊ ਦੇਵਾਂਗੀ।
ਇਹਦੀ ਫੋਟੋ ਠੀਕ ਹੈ।
ਅਸੀਂ ਵਿਆਹ ਚ ਆਏ ਹਾਂ।
ਇਹ ਬਿਲਕੁਲ ਜੈਨੂਇਨ ਰਿਵਿਊ ਦੇਊਗੀ। ਯੈਸ।
ਸੱਚੀ ਬਹੁਤ ਸਵਾਦ ਆ, ਬਸ ਥੋੜੀ ਜਿਹੀ ਸਪਾਈਸੀ ਘੱਟ ਆ, ਨੂਨ ਘੱਟ ਆ। ਨੂਨ ਆਪਾਂ
ਨਹੀਂ ਨਹੀਂ, ਤੇਰਾ ਟੰਗ ਖਰਾਬ ਆ, ਲੂਣ ਮਿਰਚ ਸਭ ਪਰਫੈਕਟ ਆ,
ਚਿਕਨ ਸਾਡਾ ਬਹੁਤ ਵਧੀਆ ਬਣਿਆ, ਚਾਵਲ ਵੀ ਸਾਡੇ ਬਹੁਤ ਬਣੇ, ਬਹੁਤ ਸਵਾਦ ਬਿਰਿਆਨੀ ਬਣੀ ਆ ਬਈ, ਬਹੁਤ ਸਵਾਦ।
ਬਹੁਤ ਟੈਂਡਰ ਬਣਿਆ। ਤੇ ਹੁਣ ਆਪਾਂ ਮਿਲਦੇ ਤੁਹਾਨੂੰ ਅਗਲੀ ਵੀਡੀਓ 'ਚ।
ਨੈਕਸਟ ਵੀਡੀਓ ਦੇ ਵਿੱਚ।
ਇਹਨੇ ਬਹਿ ਕੇ ਉਂਗਲਾਂ ਨਾਲ ਖਾਣੀ ਆ,
ਸੋ ਅਸੀਂ ਦਿਖਾ ਨਹੀਂ ਸਕਦੇ, ਫਿਰ ਮੈਂ ਪੂਰੇ ਮਜ਼ੇ ਦੇ ਨਾਲ ਖਾਣਾ ਹੁੰਦਾ ਗਾ।
ਐਨੇ ਇਹ ਬਾਅਦ ਚ ਪਾਕਿਸਤਾਨੀ ਨਾਟਕ ਲਾ ਕੇ ਖਾਊਗੀ। ਸੋ ਨੋ ਡਿਸਟਰਬੈਂਸ, ਮੈਂ ਕੈਮਰਾ ਨਹੀਂ ਚਲਾ ਸਕਦੀ ਇਹਦੇ ਮੂੰਹ ਤੇ।
ਹਾਂਜੀ, ਸੋ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ।
ਸੋ ਗਾਇਜ਼, ਗੁੱਡ ਨਾਈਟ।
ਗੁੱਡ ਨਾਈਟ। ਜੇ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਨਹੀਂ ਕਰਨਾ।